ਲਈ ਬੇਦੀ ਰਚੀ ਗਈ ਤੇ ਮਹਾਰਾਜ ਨੇ ਉੱਥੇ ਐਲਾਨ ਕਰ ਦਿੱਤਾ ਵੀ ਅਸਾਂ ਨੇ ਇਸ ਤਰ੍ਹਾਂ ਫੇਰੇ ਨਹੀਂ ਕਰਨੇ। ਸਾਰੇ ਪਾਸੇ ਮੇਲੀਆਂ ਵਿੱਚ, ਬਰਾਤੀਆਂ ਵਿੱਚ ਚੁੱਪ ਛਾ ਗਈ। ਮੂਲ ਚੰਦ ਜੀ ਮਹਿਤਾ ਕਲਿਆਣ ਦਾਸ ਦੇ ਕੋਲ ਆ ਗਏ ਕਿ ਹੁਣ ਦੱਸੋ, ਹੁਣ ਕੀ ਕਰਨਾ ਹੈ? ਪੁੱਤ ਤੇ ਤੁਹਾਡਾ ਇਨਕਾਰੀ ਹੋ ਗਿਆ ਤੇ ਅੱਜ ਤੋਂ ਪਹਿਲਾਂ ਤੇ ਇਦਾਂ ਸਾਡੀ ਅੰਸ਼ ਬੰਸ਼ ਚ ਕਦੇ ਨਹੀਂ ਹੋਇਆ, ਇਹ ਤੇ ਸਾਡਾ ਬਹੁਤ ਵੱਡਾ ਨਿਰਾਦਰ ਹੈ। ਬਹੁਤ ਸਾਰੀ ਵਿਚਾਰ ਚੱਲੀ ਹੋਵੇਗੀ ਉੱਥੇ, ਛੋਟੀ ਗੱਲ ਨਹੀਂ ਹੋਈ, ਇਹ ਬਹੁਤ ਵੱਡਾ ਮੁੱਦਾ ਸੀ ਔਰ ਇਹ ਕੋਈ ਗੁਰੂ ਨਾਨਕ ਸਾਹਿਬ ਵਰਗਾ ਮਹਾਨ ਪੁਰਸ਼ ਹੀ ਕਰ ਸਕਦਾ ਹੈ, ਕਿਸੇ ਆਮ ਮਨੁੱਖ ਦੇ ਵੱਸ ਦੀ ਗੱਲ ਨਹੀਂ। ਉਹ ਤੇ ਚਾਰ ਰਿਸ਼ਤੇਦਾਰਾਂ ਦੇ ਸਾਹਮਣੇ ਵੀ ਨਤਮਸਤਕ ਹੋ ਜਾਏਗਾ। ਗੁਰੂ ਨਾਨਕ ਸਾਹਿਬ ਨੇ ਇੱਕ ਨਵਾਂ ਰਸਤਾ ਸਿਰਜਣਾ ਹੈ ਤੇ ਇਸ ਲਈ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਫਰਮਾਨ ਕਰ ਦਿੱਤਾ। ਚਰਚਾ ਚੱਲੀ ਤੇ ਕਿੰਨਾ ਸਮਾਂ ਲੰਘ ਗਿਆ। ਬ੍ਰਾਹਮਣ ਆਖੇ ਵੀ ਜਿਹੜਾ ਮੈਂ ਮਹੂਰਤ ਕੱਢਿਆ ਉਹ ਸਮਾਂ ਲੰਘਦਾ ਜਾਂਦਾ, ਤੁਸੀਂ ਜਲਦੀ ਕਰੋ, ਵੇਦੀ ਰਚੀ ਹੋਈ ਆ, ਮਹੂਰਤ ਨਿਕਲ ਰਿਹਾ, ਜਲਦੀ ਕਰੋ, ਲਾਵਾਂ ਫੇਰੇ ਹੋਣ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇਦਾਂ ਮੈਂ ਕਰਨੇ ਨਹੀਂ, ਨਾ ਮੈਂ ਕਿਸੇ ਮਹੂਰਤ ਨੂੰ ਮੰਨਾਂ, ਨਾ ਮੈਂ ਇਸ ਤਰ੍ਹਾਂ ਲਾਵਾਂ ਫੇਰੇ ਕਰਾਂ। ਉਹਨਾਂ ਆਖਿਆ ਫਿਰ ਕਾਰਨ ਦੱਸੋ ਕਿਉਂ ਨਹੀਂ ਕਰਨੇ, ਕਿਉਂਕਿ ਹੁਣ ਉਹਨਾਂ ਬਿਨਾਂ ਤੇ ਗੱਲ ਨਹੀਂ ਸੀ ਬਣਨੀ। ਕਾਰਨ ਦੱਸੋ ਵੀ ਕਿਉਂ ਨਹੀਂ ਕਰਨੇ ਫੇਰੇ। ਜੇ ਕੋਈ ਸਾਨੂੰ ਪੁਖਤਾ ਜਵਾਬ ਤੁਹਾਡਾ ਲੱਗਿਆ, ਅਸੀਂ ਤੁਹਾਡੀ ਗੱਲ ਮੰਨ ਲਵਾਂਗੇ, ਫਿਰ ਜਿਵੇਂ ਆਖੋਗੇ ਉਦਾਂ ਕਰ ਲਾਂਗੇ। ਕਿਉਂ ਨਹੀਂ ਕਰਨੇ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਆਸਾ ਕੀ ਵਾਰ ਚ ਇੱਕ ਬਚਨ ਹੈ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਜਿਹੜੀ ਅਗਨ ਹੈ ਇਹ ਰੱਬ ਦੀ ਕੁਦਰਤ ਦੀ ਇੱਕ ਛੋਟੀ ਜਿਹੀ ਸ਼ਕਤੀ ਹੈ। ਤੇ ਮਹਾਰਾਜ ਕਹਿੰਦੇ ਅਸੀਂ ਕੁਦਰਤ ਦੀਆਂ ਸ਼ਕਤੀਆਂ ਦੀ ਪੂਜਾ ਨਹੀਂ ਕਰਦੇ, ਅਸੀਂ ਕੁਦਰਤ ਦੀ ਸ਼ਕਤੀ ਨੂੰ ਸਾਖੀ ਨਹੀਂ ਮੰਨਦੇ, ਅਸੀਂ ਕੁਦਰਤ ਰਚਣ ਵਾਲੇ ਕਰਤਾਰ ਨੂੰ ਸਾਖੀ ਮੰਨਦੇ ਹਾਂ। ਤੇ ਅਸੀਂ ਉਹਦੀ ਸ਼ਕਤੀ ਦੁਆਲੇ ਫੇਰੇ ਨਹੀਂ ਲੈਣੇ, ਅਸੀਂ ਸ਼ਕਤੀ ਦੇ ਮਾਲਕ ਨੂੰ ਸਨਮੁਖ ਰੱਖ ਕੇ ਉਹਨੂੰ ਗਵਾਹ ਮੰਨ ਕੇ ਅਸੀਂ ਫੇਰੇ ਲੈਣੇ ਆ। ਤੇ ਲੋਕ ਕਹਿਣ ਲੱਗੇ ਫਿਰ ਇੰਤਜ਼ਾਮ ਕੀ, ਕਿਵੇਂ ਲਓਗੇ ਉਹਨਾਂ ਨੂੰ, ਸਾਖੀ ਕਿਵੇਂ ਕਰੋਗੇ? ਉਦੋਂ ਫਿਰ ਗੁਰੂ ਨਾਨਕ ਸਾਹਿਬ ਨੇ ਆਖਿਆ ਵੀ ਇੱਕ ਕਾਗਜ਼ ਕਲਮ ਦਵਾਤ ਲਿਆਓ, ਇੱਕ ਪੀੜਾ ਲਿਆਓ, ਉਹਦੇ ਉੱਤੇ ਚਾਦਰ ਵਿਛਾਓ, ਇੱਕ ਉੱਤੋਂ ਪਾਉਣ ਵਾਲਾ ਕੱਪੜਾ ਲਿਆਓ, ਇਹ ਸਾਰਾ ਇੰਤਜ਼ਾਮ ਕਰੋ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਫਿਰ ਉੱਥੇ ਬੈਠ ਕੇ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ, ਇਤਿਹਾਸਕਾਰ ਕਹਿੰਦੇ, ਮੂਲ ਮੰਤਰ ਲਿਖਿਆ। ਤੇ ਜਿਸ ਵੇਲੇ ਮਹਾਰਾਜ ਨੇ ਮੂਲ ਮੰਤਰ ਲਿਖਿਆ ਨਾ ਜੀ, ਉਹ ਲਿਖ ਕੇ ਚੌਂਕੀ ਉੱਤੇ ਰੱਖਿਆ, ਉੱਤੋਂ ਪਾਇਆ ਰੁਮਾਲਾ, ਕੱਪੜਾ ਕਹਿ ਲਓ, ਰੁਮਾਲਾ ਕਹਿ ਲਓ, ਉਦੋਂ ਜੋ ਵੀ ਕਹਿੰਦੇ ਹੋਣੇ ਨੇ।
ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਹੁਣ ਇੰਤਜ਼ਾਮ ਹੋ ਗਿਆ, ਬੇਦੀ ਚੁੱਕ ਦਿੱਤੀ ਗਈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਵੀ ਹੁਣ ਮੈਂ ਤਿਆਰ ਹਾਂ, ਤੁਸੀਂ ਸਾਰੇ ਸਹਿਮਤ ਹੋ? ਆਖਣ ਲੱਗੇ ਜੀ ਅਸੀਂ ਵੀ ਸਹਿਮਤ ਹਾਂ ਵੀ ਹੁਣ ਇਹ ਕਰਨਾ ਤੇ ਹੈ ਹੀ। ਤੁਸੀਂ ਪਹਿਲੋਂ ਵੀ 9 ਸਾਲ ਦੀ ਉਮਰ 'ਚ ਇਦਾਂ ਦਾ ਹੀ ਇੱਕ ਰੌਲਾ ਪਾਇਆ ਸੀ ਤੇ ਅੱਜ ਵੀ ਇਹ ਰੌਲਾ ਲੱਗਾ ਹੈ ਪੈਣ, ਇਸ ਰੌਲੇ ਨੂੰ ਇੱਥੇ ਹੀ ਦਫਨ ਕੀਤਾ ਜਾਏ, ਜਿਵੇਂ ਕਹਿੰਦੇ ਉਦਾਂ ਕਰ ਲੈਨੇ। ਮਹਾਰਾਜ ਦਾ ਬਚਨ ਮੰਨਿਆ ਗਿਆ। ਤੇ ਸਾਖੀਕਾਰ ਕਹਿੰਦਾ ਵੀ ਸੂਰਜ ਪ੍ਰਕਾਸ਼ ਗ੍ਰੰਥ 'ਚ ਇਹ ਪੰਕਤੀਆਂ ਲਿਖੀਆਂ ਨੇ ਵੀ ਅਸ ਲਿਖ ਚੌਂਕੀ ਪਰ ਧਰਿਓ ਲੀਨ ਪਰਕਰਮਾ ਚਾਰ। ਅਸ ਦਾ ਉੱਥੇ ਅਰਥ ਹੈ ਸ਼ਬਦ, ਭਾਵ ਮੂਲ ਮੰਤਰ ਲਿਖ ਕੇ ਗੁਰੂ ਨਾਨਕ ਸਾਹਿਬ ਨੇ ਚੌਂਕੀ 'ਚ ਰੱਖਿਆ ਤੇ ਫਿਰ 4 ਪਰਕਰਮਾ ਗੁਰੂ ਨਾਨਕ ਸਾਹਿਬ ਨੇ ਲਈਆਂ, ਕਿਉਂਕਿ ਹਿੰਦੂ ਧਰਮ ਵਿੱਚ 7 ਪਰਕਰਮਾ ਹੁੰਦੀਆਂ ਨੇ। ਗੁਰੂ ਨਾਨਕ ਸਾਹਿਬ ਨੇ ਨਾ ਅਗਨ ਦੁਆਲੇ ਫੇਰੇ ਲਏ ਤੇ ਨਾ ਫੇਰੇ 7 ਲਏ, ਫੇਰੇ ਵੀ 4 ਕਰ ਦਿੱਤੇ ਤੇ ਸ਼ਬਦ ਦੇ ਦੁਆਲੇ ਲਏ, ਕਿਉਂਕਿ ਅਸੀਂ ਕਰਤਾਰ ਦੇ ਅਕਾਲ ਦੇ ਪੁਜਾਰੀ ਹਾਂ, ਅਸੀਂ ਕਿਸੇ ਅੱਗ ਦੇ ਪੁਜਾਰੀ ਨਹੀਂ ਹਾਂ। ਤਾਂ ਜਿਸ ਵੇਲੇ ਫੇਰੇ ਹੋ ਗਏ, ਸਾਰੀ ਰਸਮ ਅਦਾ ਹੋ ਗਈ, ਤੇ ਜਿਹੜੇ ਬ੍ਰਾਹਮਣ ਇਹ ਸਾਰਾ ਕੁਝ ਕਰ ਰਹੇ ਸੀ ਇੰਤਜ਼ਾਮ ਅੱਗ ਦਾ, ਉਹ ਤੇ ਅੱਜ ਬੜੇ ਬੇਚੈਨ ਹੈ ਵੀ ਸਾਡੀ ਵਿਚਾਰ ਉੱਤੇ ਇਹਨਾਂ ਨੇ ਬੜੀ ਤਕੜੀ ਚੋਟ ਕਰ ਦਿੱਤੀ ਹੈ, ਇਹ ਸਾਡੇ ਪਾਏ ਜੂਲੇ ਥੱਲਿਓਂ ਨਿਕਲ ਜਾਣਗੇ, ਸਾਡੀ ਸੋਚ ਤੋਂ ਇਹਨਾਂ ਨੇ ਲੋਕਾਂ ਨੂੰ ਆਜ਼ਾਦ ਕਰ ਦੇਣਾ, ਕਿਉਂਕਿ ਲੋਕ ਇਹਨਾਂ ਦੀ ਗੱਲ ਮੰਨਦੇ ਬੜੇ ਆ, ਇਹਨਾਂ ਦੀ ਜ਼ੁਬਾਨ 'ਚ ਜਾਦੂ ਆ, ਇਹ ਜਿੱਥੇ ਬੋਲਦੇ ਨੇ ਲੋਕ ਸਵੀਕਾਰ ਕਰਦੇ ਨੇ, ਤੇ ਫਿਰ ਕੁਛ ਨਾ ਕੁਛ ਹੱਲ ਕਰਨਾ ਪਏਗਾ। ਬਸ 1 ਮਿੰਟ ਮੈਂ ਲੈਣਾ, ਵੈਸੇ ਟਾਈਮ ਹੋ ਗਿਆ। ਕਹਿੰਦੇ ਵੀ ਉਸ ਵੇਲੇ ਨਾ ਜੀ ਉਹਨਾਂ ਨੇ ਫਿਰ ਇੱਕ ਵਿਉਂਤ ਬਣਾਈ, ਘਰ ਦੇ ਜੀਆਂ ਨੂੰ ਪ੍ਰੇਰ ਕੇ ਨਾ ਤੇ ਪੁਰਾਣੀ ਜੀ ਜਿਹੜੀ ਕੰਧ, ਜਿਹਨੂੰ ਅੱਜ ਤੁਸੀਂ ਕੰਧ ਸਾਹਿਬ ਕਹਿੰਦੇ ਹੋ, ਉਸ ਕੰਧ ਦੇ ਲਾਗੇ ਗੁਰੂ ਨਾਨਕ ਸਾਹਿਬ ਦਾ ਪਲੰਘ ਢਵਾਇਆ। ਇਹ ਇੱਕ ਸਾਜ਼ਿਸ਼ ਸੀ ਬ੍ਰਾਹਮਣ ਦੀ। ਇਹ ਸਾਜ਼ਿਸ਼ ਕਿਹਦੀ ਸੀ? ਬ੍ਰਾਹਮਣ ਦੀ। ਕਿਉਂਕਿ ਬ੍ਰਾਹਮਣ ਦੀ ਵਿਚਾਰ ਨੂੰ ਚੋਟ ਲੱਗੀ ਆ ਨਾ ਵੀ ਅੱਗ ਦੇ ਦੁਆਲੇ ਫੇਰੇ ਨਹੀਂ ਲਏ, ਇਹਨਾਂ ਪਹਿਲੋਂ ਜਨੇਊ ਤੋਂ ਇਨਕਾਰ ਕੀਤਾ। ਉਹ ਕਹਿੰਦੇ ਵੀ ਇਹਨਾਂ ਦਾ ਕੰਮ ਹੀ ਤਮਾਮ ਕਰ ਦਿਓ, ਇਹਨਾਂ ਦਾ ਕੰਮ ਹੀ ਤਮਾਮ ਕਰ ਦਿਓ, ਇਹਨਾਂ ਨੂੰ ਜੀਵਤ ਹੀ ਨਹੀਂ ਆਪਾਂ ਰਹਿਣ ਦੇਣਾ। ਇਹਨਾਂ ਦਾ ਡਾਹੋ ਮੰਜਾ ਕੰਧ ਦੇ ਲਾਗੇ। ਤੇ ਪਹਿਲੇ ਸਮਿਆਂ ਦੇ ਵਿੱਚ ਨਾ ਆਮ ਇੱਕ ਰੀਤ ਹੁੰਦੀ ਸੀ, ਸਾਲੀਆਂ ਮਜ਼ਾਕ ਕਰਿਆ ਕਰਦੀਆਂ ਸੀ, ਬਹੁਤ ਤਰ੍ਹਾਂ ਦੇ ਮਜ਼ਾਕ। ਇਹ ਤੇ ਆਪਾਂ ਵੇਖਦੇ ਰਹੇ ਨਾ ਘਰਾਂ 'ਚ ਆਪਣੇ। ਵਿਆਹ ਤੋਂ ਬਾਅਦ ਵੀ ਜਦੋਂ ਪ੍ਰਾਹੁਣਾ ਘਰ ਆਉਂਦਾ ਸੀ ਤੇ ਉਹ ਮੰਜਾ ਐਂ ਕੱਚੇ ਸੂਤ ਦਾ ਉਣ ਕੇ ਉੱਤੋਂ ਚਾਦਰ ਵਿਛਾ ਦੇਣੀ, ਵਿਚਾਰਾ ਘੜੰਮ ਕਰਕੇ ਵਿੱਚ ਡਿੱਗਦਾ ਸੀ। ਟੁੱਟੀ ਕੁਰਸੀ ਰੱਖ ਦੇਣੀ, ਇੱਕ ਲੱਤ ਉਹਦੀ ਟੁੱਟੀ ਏ ਤੇ ਉਹ ਡਾਹ ਦੇਣੀ, ਤੇ ਜਦੋਂ ਉਹਨੇ ਬਹਿਣਾ ਉਦੋਂ ਡਿੱਗ ਪੈਣਾ। ਬਹੁਤ ਕੁਝ ਕਰਦੀਆਂ ਸੀ।
ਆ ਬਾਂਗਰ ਦੇ ਇਲਾਕੇ 'ਚ ਮੈਂ ਅੱਖੀਂ ਵੇਖਿਆ ਤੇ ਇੱਕ ਇਦਾਂ ਦੀ ਘਟਨਾ ਵਾਪਰੀ ਵੀ ਜਦੋਂ ਵਿਆਹਿਆ ਗਿਆ ਨਾ ਲੜਕਾ, ਦੂਜੀ ਵਾਰ ਜਦੋਂ ਗਿਆ ਸਹੁਰੇ ਘਰ, ਤੇ ਸਾਲੀਆਂ ਨੇ ਇਸ ਤਰ੍ਹਾਂ ਦਾ ਮਜ਼ਾਕ ਕੀਤਾ ਵੀ ਉਹਦਾ ਮੰਜਾ ਪਲਟ ਦਿੱਤਾ। ਮੰਜਾ ਵੀ ਪਲਟਿਆ ਕਰਦੀਆਂ ਸੀ ਨਾ, ਉਹਨੇ ਬੈਠੇ ਹੋਣਾ, ਪਿੱਛੋਂ ਆ ਕੇ ਦੋਵਾਂ ਤਿੰਨਾਂ ਨੇ ਮੰਜਾ ਚੁੱਕ ਕੇ ਪਲਟ ਦੇਣਾ, ਫਿਰ ਮਜ਼ਾਕ ਕਰਨਾ, ਤਾੜੀਆਂ ਮਾਰਨੀਆਂ। ਇਹ ਸਾਰੀਆਂ ਗੱਲਾਂ ਮੈਂ ਤਾਂ ਕਹਿ ਰਿਹਾ ਕਿ ਗੁਰੂ ਨਾਨਕ ਸਾਹਿਬ ਦੇ ਨਾਲ ਇਹੀ ਵਰਤਾਓ ਕਰ ਰਹੇ ਸਨ। ਉਹ ਇੱਕ ਬਹਾਨਾ ਬਣਾ ਕੇ ਉਸ ਰੀਤ ਦਾ, ਪਰ ਮਿਟਾਉਣਾ ਚਾਹੁੰਦੇ ਸੀ ਸਤਿਗੁਰੂ ਨੂੰ। ਹੁਣ ਜਿਸ ਵੇਲੇ ਉਹ ਹਰਿਆਣੇ ਦੇ ਇਲਾਕੇ ਦੇ ਵਿੱਚ, ਜਿਹਨੂੰ ਬਾਂਗਰ ਕਹਿ ਦਿੰਦੇ ਆ, ਆਹ ਤੁਹਾਡਾ ਸਾਰਾ ਰੋਹਤਕ ਦਾ ਇਲਾਕਾ, ਕੈਥਲ ਦਾ ਇਲਾਕਾ, ਇਹ ਸਾਰਾ ਬਾਂਗਰ ਦਾ ਇਲਾਕਾ ਅਖਵਾਉਂਦਾ। ਉਹ ਜਦੋਂ ਲੜਕਾ ਆਇਆ ਘਰ ਤੇ ਲੜਕੀਆਂ ਇਕੱਠੀਆਂ ਹੋ ਗਈਆਂ, ਉਹਨਾਂ ਨੇ ਮੰਜਾ ਉਹਦੇ ਉੱਤੇ ਪਲਟਿਆ। ਇਹ ਵਾਪਰੀ ਘਟਨਾ ਦੱਸ ਰਿਹਾ ਹਕੀਕੀ। ਤੇ ਉਹ ਸਾਰੀਆਂ ਉੱਤੇ ਚੜ੍ਹ ਗਈਆਂ ਮੰਜੇ ਦੇ। ਉਹ ਬਥੇਰਾ ਰੌਲਾ ਉਹਨੇ ਪਾਇਆ, ਬਥੇਰਾ ਉਹ ਚੀਕਿਆ ਵਿਚਾਰਾ ਵੀ ਛੱਡੋ, ਮੇਰੀ ਜਾਨ ਨਿਕਲ ਚੱਲੀ। ਉਹ ਨਾ ਹਟੀਆਂ, ਉਸ ਲੜਕੇ ਦੀ ਮੌਤ ਹੋ ਗਈ। ਇਹ ਰੀਤ ਨੇ ਉਸ ਲੜਕੇ ਨੂੰ ਮੌਤ ਦੇ ਅੰਜਾਮ ਤੱਕ ਪਹੁੰਚਾ ਦਿੱਤਾ। ਹੁਣ ਇਹਨਾਂ ਬ੍ਰਾਹਮਣਾਂ ਸੋਚਿਆ ਵੀ ਇਸ ਰੀਤ ਦਾ ਆਸਰਾ ਲੈ ਕੇ ਕਿਉਂ ਨਾ ਇਹਨੂੰ ਵੀ ਮਿਟਾ ਦਈਏ, ਜਿਹੜਾ ਸਾਡੇ ਰਾਹ ਦਾ ਰੋੜਾ ਬਣਨ ਜਾ ਰਿਹਾ, ਜਿਹੜਾ ਸਾਡੇ ਗ੍ਰੰਥਾਂ ਤੇ ਚੋਟ ਕਰਦਾ ਹੈ, ਜਿਹੜਾ ਸਾਡੀ ਵਿਚਾਰਧਾਰਾ ਨੂੰ ਤਬਦੀਲ ਕਰਨਾ ਚਾਹੁੰਦਾ ਹੈ, ਸਾਡੀ ਸਦੀਆਂ ਤੋਂ ਪਰੰਪਰਾ ਤੋੜ ਦੇਣਾ ਚਾਹੁੰਦਾ ਹੈ, ਸਾਡੇ ਹੀ ਘਰ ਜਨਮ ਲੈ ਕੇ ਸਾਡਾ ਹੀ ਵਿਰੋਧੀ। ਉਹਨਾਂ ਨੇ ਫਿਰ ਇੱਕ ਵਿਉਂਤ ਘੜੀ, ਕਹਿਣ ਲੱਗੇ ਵੀ ਇੱਕ ਰੀਤ ਆ, ਤੇ ਬ੍ਰਾਹਮਣ ਦੀ ਗੱਲ ਮੋੜਦਾ ਕੋਈ ਨਹੀਂ ਸੀ, ਉਹਨੂੰ ਗੁਰੂ ਕਹਿੰਦੇ ਸੀ। ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ। ਇਹ ਜਗਤ ਦਾ ਗੁਰੂ ਤੇ ਹੋ ਸਕਦਾ ਹੈ, ਪਰ ਰੱਬ ਦੇ ਪਿਆਰਿਆਂ ਦਾ ਨਹੀਂ। ਪਰ ਉਹਦੀ ਗੱਲ ਮੰਨੀ ਜਾਂਦੀ ਸੀ। ਉਹਨਾਂ ਆਖਿਆ ਜੀ ਵੀ ਅਸੀਂ ਕੁਝ ਖਾਸ ਮੰਤਰ ਪੜ੍ਹਨੇ ਆ ਤੇ ਇਹ ਜਗ੍ਹਾ ਬੜੀ ਪਵਿੱਤਰ ਆ, ਜਿਹੜੀ ਕੰਧ ਦੇ ਲਾਗੇ, ਇੱਥੇ ਮੰਜਾ ਡਾਹੋ ਇਸ ਲੜਕੇ ਦਾ। ਤੇ ਫਿਰ ਬਹਾਨਾ ਬਣਾਇਆ ਵੀ ਲੜਕੀਆਂ ਦੇ ਸਹਾਰੇ ਕੰਧ ਨੂੰ ਧੱਕਾ ਦਵਾਵਾਂਗੇ ਤੇ ਥੱਲੇ ਨੱਪ ਕੇ ਕੰਮ ਖਤਮ ਹੋ ਜਾਏਗਾ। ਜਦੋਂ ਇਹ ਲਾਗੇ ਮੰਜਾ ਡਾਹਿਆ ਗਿਆ ਤੇ ਇੱਕ ਬਜ਼ੁਰਗ ਮਾਤਾ ਲਾਗੋਂ ਲੰਘੀ, ਉਹਨੇ ਆਖਿਆ।